ਇਲੈਕਸ਼ਨ ਦੇ ਵਿੱਚ ਬਹੁਤ ਘੱਟ ਟਾਈਮ ਰਹਿ ਗਿਆ ਜੀ, ਇੱਕ ਜੂਨ ਬਹੁਤ ਨੇੜੇ ਆ।
ਹੂੰ।
ਕੋਈ ਵੋਟਰ ਸਰ ਕਿਸੇ ਪੋਲਿੰਗ ਬੂਥ ਦੇ ਉੱਤੇ ਵੋਟ ਪਾਉਣ ਲਈ ਆਖਰੀ ਤੋਂ ਆਖਰੀ, ਲੇਟ ਤੋਂ ਲੇਟ ਕਿੰਨੇ ਵਜੇ ਪਹੁੰਚੇ ਤੇ ਉਹ ਵੋਟ ਕਾਸਟ ਕਰ ਸਕਦਾ ਹੈ ਜੀ?
ਸਾਡੀ ਜੋ ਜੂਨ ਫਸਟ ਨੂੰ ਪੋਲਿੰਗ ਹੋ ਰਹੀ ਹੈ ਪੰਜਾਬ ਦੇ ਵਿੱਚ, ਉਹ ਟਾਈਮਿੰਗ ਹੈ ਸੱਤ ਵਜੇ, ਸਵੇਰੇ ਸੱਤ ਵਜੇ ਤੋਂ ਲੈ ਕੇ ਛੇ ਵਜੇ ਤੱਕ ਹੈ। तो कोई भी वोटर छः बजे तक जो लाइन 'ਚ खड़ा रहेगा, वो वोट कर पाएगा।
ਹੂੰ। ਤੇ ਇੱਕ ਸਰ ਹੋਰ ਬੜਾ ਆਮ ਜਿਹਾ ਸਵਾਲ ਆ ਜੀ, ਇਲੈਕਸ਼ਨ ਦੇ ਵਿੱਚ ਲੈਫਟ ਹੈਂਡ ਦੀ ਜਿਹੜੀ ਫਸਟ ਫਿੰਗਰ 'ਤੇ ਹੀ ਕਿਉਂ ਸਿਆਹੀ ਲਾਈ ਜਾਂਦੀ ਹੈ ਜੀ, ਇੰਕ ਲਾਈ ਜਾਂਦੀ ਹੈ?
देखो, ये <clears throat> basically जो स्याही है, ये इंडेलिबल इंक है। ये जल्दी वो ਜਾਂਦੇ ਨਹੀਂ ਹੈ। तो ਬੇਸਿਕਲੀ ਜੋ ਲਗਾਉਂਦੇ ਆ, ਲੈਫਟ ਫਿੰਗਰ 'ਤੇ ਹੀ ਲਗਾਉਂਦੇ। ਰਾਈਟ, ਨਾਰਮਲੀ ਰਾਈਟ ਹੈਂਡ ਅਸੀਂ ਖਾਣ ਦੇ ਲਈ ਯੂਜ਼ ਕਰਦੇ ਹੈ।
ਜੀ।
तो ਇਹ ਇੱਕ ਕੈਮੀਕਲ ਹੈ, ਇਸ ਕਰਕੇ normally it is safe to use on the left hand.
ਹੂੰ।
तो ਫਸਟ ਫਿੰਗਰ ਦੇ ਵਿੱਚ ਨਾਰਮਲੀ ਫਸਟ ਫਿੰਗਰ ਜੋ ਹੈ, ਫੋਰ ਫਿੰਗਰ ਹੈ।
ਹੂੰ।
ਇਨ ਕੇਸ ਕਿਸੇ ਨੂੰ ਫੋਰ ਫਿੰਗਰ ਨਹੀਂ ਹੈ ਤਾਂ ਫਿਰ ਨੈਕਸਟ ਫਿੰਗਰ ਹੈ, ਉਹ ਵੀ ਨਹੀਂ ਹੈ ਤਾਂ ਫਿਰ ਅਗਲੇ ਫਿੰਗਰ ਹੈ, ਤੇ ਅਗਲੇ ਫਿੰਗਰ, ਇਸ ਤਰ੍ਹਾਂ ਜੇ ਜੇ ਜਾਂਦੇ।
ਹੂੰ।
ਤੇ ਇਨ ਕੇਸ ਪੂਰਾ ਹੱਥ ਹੀ ਨਹੀਂ ਹੈ ਤਾਂ ਫਿਰ ਇਸ ਜਗ੍ਹਾ ਤੇ ਉਹ ਲਾਉਂਦੇ ਹੈ।
ਜੀ।
तो ये है, इन केस पूरा इस हाथ नहीं है तो फिर तो राइट हैंड ही करना पड़ेगा।
ਜੀ ਜੀ।
तो ये है इसकी बेसिक जो फंडा है। हम्म
ਤੇ ਇੱਕ ਸਰ ਹੋਰ ਬੜਾ ਦਿਲਚਸਪ ਸਵਾਲ ਆ ਜੀ, ਜਦੋਂ ਰਿਜ਼ਲਟ ਆ ਜਾਂਦੇ ਨੇ, ਅਮੂਮਨ ਅਸੀਂ ਸੁਣਦੇ ਹਾਂ ਜੀ ਕਿ ਫਲਾਂ ਫਲਾਂ ਕੈਂਡੀਡੇਟ ਦੀ ਜ਼ਮਾਨਤ ਜ਼ਬਤ ਹੋ ਗਈ।
ਹੂੰ
ਸਰ, ਇਹ ਜ਼ਮਾਨਤ ਜ਼ਬਤ ਕੀ ਹੁੰਦਾ ਹੈ ਜੀ?
ਦੇਖੋ, ਹਰ ਇੱਕ ਕੈਂਡੀਡੇਟ ਨੂੰ ਇੱਕ ਸਿਕਿਉਰਿਟੀ ਅਮਾਉਂਟ ਜਮ੍ਹਾਂ ਕਰਵਾਉਣਾ ਹੁੰਦਾ ਹੈ। ਉਹ ਪੱਚੀ ਹਜ਼ਾਰ ਹੈ ਲੋਕ ਸਭਾ ਵਾਸਤੇ ਤੇ ਅਸੈਂਬਲੀ ਇਲੈਕਸ਼ਨ ਵਾਸਤੇ ਦਸ ਹਜ਼ਾਰ ਹੈ। ਤੇ ਇਹ ਜਨਰਲ ਕੈਂਡੀਡੇਟ ਵਾਸਤੇ ਹੈ, ਉਹਦੀ ਅੱਧਾ ਹੈ ਸ਼ਡਿਊਲ ਕਾਸਟ ਕੈਂਡੀਡੇਟ ਵਾਸਤੇ, schedule caste and schedule tribe candidate ਵਾਸਤੇ।
ਹੂੰ। ਹੂੰ।
तो इन केस ਉਹ ਇਲੈਕਸ਼ਨ ਰਿਜ਼ਲਟ ਆਉਣ ਤੋਂ ਬਾਅਦ ਜੋ ਵੈਲਿਡ ਵੋਟਸ ਪੋਲ ਹੋਈ ਹੈ, ਉਹਦੀ ਵਨ ਸਿਕਸਥ ਵੀ ਉਹਨਾਂ ਨੂੰ ਅਚੀਵ ਕਰਨ, ਉਹ ਅਟੇਨ ਨਹੀਂ ਕਰਦੇ, ਵਨ ਸਿਕਸਥ ਨਹੀਂ ਮਿਲਦੇ ਉਹਨਾਂ ਨੂੰ, ਤੋ ਉਹਨਾਂ ਦੀ ਜੋ ਅਮਾਉਂਟ ਹੈ, ਸਿਕਿਉਰਿਟੀ ਅਮਾਉਂਟ ਹੈ, ਉਹ ਜ਼ਬਤ ਹੋ ਜਾਂਦੀ ਹੈ। तो ਇਹ ਇਸ ਕਰਕੇ ਹੈ ਰੱਖੀ ਹੈ ਤਾਂ ਕਿ ਨਾਨ ਸੀਰੀਅਸ ਕੈਂਡੀਡੇਟ ਨੂੰ ਅਵੋਇਡ ਕਰਨ ਵਾਸਤੇ ਹੈ, ਤਾਂ ਕਿ ਹੁਣ ਵੀ ਤੁਸੀਂ ਦੇਖਾ ਹੋਗਾ ਕਿ ਸਾਡੀ ਜੋ ਨੰਬਰ ਆਫ ਕੈਂਡੀਡੇਟ ਹਰ ਇਲੈਕਸ਼ਨ ਦੇ ਵੱਧਦੀ ਜਾ ਰਿਹਾ।
ਹੂੰ। ਵਧ ਰਹੇ ਨੇ ਜੀ। ਹੂੰ।
ਤੋ ਲੋਕ ਲੁਧਿਆਣਾ ਦੇ ਵਿੱਚ ਤਰਤਾਲੀ ਕੈਂਡੀਡੇਟ ਹੈ।
ਹੂੰ ਹੂੰ।
ਤੋ ਇਸ ਤਰ੍ਹਾਂ ਦੀ ਹੁਣ ਅਸੀਂ ਅਮਾਉਂਟ ਵੀ ਨਹੀਂ ਰੱਖੋਗੇ, ਸਿਕਿਉਰਿਟੀ ਅਮਾਉਂਟ ਵੀ ਰੱਖੋ, ਤਾਂ number of candidate, number of non serious candidate ਵਧਣ ਦੇ ਚਾਂਸਸ ਹੈ।
ਹੂੰ।
ਤੋ ਇਸ ਕਰਕੇ ਰੱਖੀ ਹੋਈ।
ਮਤਲਬ ਸਰ, ਜੇ ਸੌ ਵੋਟਾਂ ਕਿਤੇ ਪੋਲ ਹੋਈਆਂ ਨੇ, ਉਹਦਾ ਵਨ ਸਿਕਸਥ ਮਤਲਬ ਸੋਲਾਂ ਪੁਆਇੰਟ ਛਿਆਹਠ ਵੋਟਾਂ ਕੈਂਡੀਡੇਟ ਨੂੰ ਨਹੀਂ ਪਈਆਂ, ਤਾਂ ਉਹਦੀ ਜ਼ਮਾਨਤ ਖਜ਼ਾਨੇ ਦੇ ਵਿੱਚ ਜਮ੍ਹਾਂ ਹੋ ਜਾਂਦੀ ਹੈ, ਸਰਕਾਰੀ ਖਜ਼ਾਨੇ 'ਚ ਚਲੀ ਜਾਂਦੀ।
ਹੂੰ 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 ਨਹੀਂ ਮਿਲਦੇ ਹੈ, ਜ਼ਬਤ ਹੋ ਜਾਂਦੇ। ਜੀ ਜੀ ਜੀ।
ਅਤੇ ਸਰ, ਇੱਕ ਜਿਹੜਾ ਕੈਂਡੀਡੇਟ ਆ ਕਿੰਨੇ ਨਾਮਜ਼ਦਗੀ ਪੱਤਰ ਭਰ ਸਕਦਾ ਜੀ?
ਇੱਕ ਕੈਂਡੀਡੇਟ ਚਾਰ ਨੋਮੀਨੇਸ਼ਨ ਭਰ ਸਕਦਾ ਹੈ, ਚਾਰ ਫਾਰਮਸ ਭਰ ਸਕਦਾ ਹੈ ਤੇ ਦੋ ਜਗ੍ਹਾ ਤੇ ਭਰ ਸਕਦਾ ਹੈ। इसका मतलब है कि ਟੋਟਲ ਅੱਠ ਨੋਮੀਨੇਸ਼ਨ ਫਾਰਮ ਤੱਕ ਅ, ਦੋ ਜਗ੍ਹਾ ਤੇ ਭਰ ਸਕਤਾ ਹੈ।
ਤੇ ਸਰ, ਜਦੋਂ ਵਾਪਸ ਲੈਣੇ ਨੇ, ਉਹਦੀ ਫੀਸ ਉਹਨੂੰ ਵਾਪਸ ਚਲੇ ਜਾਂਦੀ ਹੈ ਜੀ, ਜਿਹੜੀ ਨਾਲ ਭਰੀ ਹੁੰਦੀ ਆ?
हाँ, वो एक एक बार ही सिक्योरिटी अमाउंट जमा करवाना होता है। इन केस वो विड्रॉ करते हैं तो अमाउंट वापस हो जाता। ਮੈਂ ਪੰਜਾਬ ਦੇ ਸਾਰੇ ਵੋਟਰਸ ਨੂੰ ਇਹੀ ਅਪੀਲ ਕਰਨਾ ਚਾਹੁੰਦਾ ਹਾਂ ਕਿ ਜੂਨ ਇੱਕ ਨੂੰ ਸਾਡੀ ਪੋਲਿੰਗ ਹੈ ਤੇ ਅਸੀਂ ਤੁਹਾਡੇ ਲਈ ਸਾਰੇ ਇੰਤਜ਼ਾਮ ਕੀਤੀ ਹੋਈ ਹੈ। ਤੁਹਾਡੀ ਸਿਰਫ ਅਸੀਂ ਵੇਟ ਕਰ ਰਹੇ ਤੇ ਤੁਸੀਂ ਜ਼ਰੂਰ ਜੂਨ ਇੱਕ ਨੂੰ ਆਓ। ਸੱਤ ਵਜੇ ਤੋਂ ਤੋਂ ਲੈ ਕੇ ਛੇ ਵਜੇ ਤੱਕ ਹੈ ਪੋਲਿੰਗ ਤੇ ਜ਼ਰੂਰ ਵੋਟ ਪਾਓ ਤੇ ਇਸ ਵਾਰ ਸੱਤਰ ਪਾਰ ਹੈ ਸਾਡੇ ਨਾਰਾ, ਇਹਨੂੰ ਅਚੀਵ ਕਰਨ ਦੇ ਲਈ ਸਾਨੂੰ ਕੋਆਪਰੇਟ ਕਰੋ। Thank you.